ਲਾਲਾ ਮੋਰਿੰਡੇ ਦੇ ਰਹਿਣ ਵਾਲਾ ਹਾਂ, ਜੋ ਕਿ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ, ਇੱਕ ਮੋਰਿੰਡੇ ਦੇ ਵਿੱਚ 17 ਵਿਸਵੇ ਦੀ ਰਜਿਸਟਰੀ ਕਰਵਾਈ ਗਈ ਸੀ, ਜਿਹਦੇ ਵਿੱਚ ਮੈਂ ਉਹਨੂੰ ਚੈਲੰਜ ਕਰਿਆ ਸੀਗਾ ਐਸਡੀਐਮ ਸਾਹਿਬ ਨੂੰ। ਉਹਦੇ ਵਿੱਚ ਮੈਂ ਸਾਫ਼ ਲਿਖਿਆ ਸੀਗਾ ਕਿ ਇਹ ਜਿਹੜੀ 17 ਵਿਸਵੇ ਦੀ ਰਜਿਸਟਰੀ ਕਰਵਾਈ ਗਈ ਹੈ, ਜਗਦੇਵ ਸਿੰਘ ਬਿੱਟੂ ਜੋ ਮੌਜੂਦਾ ਪ੍ਰਧਾਨ ਨਗਰ ਕੌਂਸਲ ਦਾ ਹੈ, ਵੀ ਇਹਨੇ ਇਹ ਗਲਤ ਰਜਿਸਟਰੀ ਕਰਾਈ ਹੈ। ਟੋਭਾ ਨਾਲੀਆਂ ਤੇ ਲੋਕਾਂ ਦੇ ਕਬਜ਼ਿਆਂ ਦੀ ਜਗ੍ਹਾ ਹੈ, ਇਹਨੇ ਇਹ ਟੋਭੇ ਦੀ ਜਗ੍ਹਾ 'ਚ ਕਬਜ਼ਾ ਕਰਨਾ ਹੈ। ਲੇਕਿਨ ਉਹਨੂੰ ਲੱਠੇ ਮੁਤਾਬਕ ਉਹਦੀ ਮਿਣਤੀ ਕਰਾਈ ਜਾਵੇ। ਆਖਰਕਾਰ ਉੱਥੇ ਐਸਡੀਐਮ ਸਾਹਿਬ ਇਹਦੇ ਹੱਕ 'ਚ ਲਿਖ ਗਿਆ। ਉਹਨੂੰ ਮੈਂ ਚੈਲੰਜ ਨਾਲ ਦੀ ਨਾਲ ਕਰਕੇ ਆਪਣੇ ਡੀਸੀ ਸਾਹਿਬ ਦੇ ਦਰਖਾਸਤਾਂ ਪਾਤਾ ਵੀ ਇਹ ਜਿਹੜਾ 1 ਮਹੀਨੇ ਦਾ ਮੇਰੇ ਕੋਲ ਟਾਈਮ ਸੀਗਾ, ਜਿਹੜਾ ਕਿ ਮੈਂ 3 ਦਿਨਾਂ ਦੇ ਵਿੱਚ ਵਿੱਚ ਉੱਥੇ ਦਰਖਾਸਤਾਂ ਅਪੀਲ ਕਰਤੀ ਵੀ ਇਹ ਗਲਤ ਕਰਿਆ ਇਹਨਾਂ ਨੇ ਮੋਰਿੰਡੇ ਨੇ, ਵੀ ਇਹਦੀ ਸੁਣਵਾਈ ਕਰੀ ਜਾਵੇ ਕੇਸ ਦੀ। ਉਹਨਾਂ ਨੇ ਇਹਨਾਂ ਦੇ ਵੋਟਾਂ ਕਰਕੇ ਇਸ ਕੇਸ ਦੀ ਤਰੀਕ ਆ ਜਿਹੜੀ 7 ਜਨਵਰੀ 2026 ਰੱਖਤੀ। ਉਹਦੇ ਬਾਅਦ ਇੱਕ ਕੋਰਟ ਦੇ ਵਿੱਚ ਅਪੀਲ ਪਾਈ ਵੀ ਆ, ਉਹਦੀ ਵੀ 7 ਜਨਵਰੀ 2026 ਆ। ਅਤੇ ਇੱਕ ਸਾਡੇ ਐਮਸੀਆਂ ਵੱਲੋਂ ਦਰਖਾਸਤਾਂ ਪਾਈਆਂ ਵੀਆਂ ਡੀਸੀ ਦਫ਼ਤਰੇ ਇਨਕੁਆਇਰੀ ਦੀਆਂ, ਉਹਦੀ ਵੀ 7 ਜਨਵਰੀ 2026 ਆ। ਇਹਦੇ ਦੌਰਾਨ ਇਹਨੇ ਕਿਆ ਕਰਿਆ, ਪਿਛਲੇ ਮਹੀਨੇ, ਜੋ ਕਿ ਜਦੋਂ ਮੈਂ ਪਹਿਲਾਂ ਰਜਿਸਟਰੀ ਕਰਾਈ ਸੀਗੀ 2010 ਦੇ ਵਿੱਚ, 10 ਦੇ ਵਿੱਚ ਜਦੋਂ ਮੈਂ ਰਜਿਸਟਰੀ ਕਰਵਾਈ ਸੀਗੀ, ਉਸ ਰਜਿਸਟਰੀ ਦੇ ਵਿੱਚ
ਉਹ ਕਿਹੜੀ ਜਗ੍ਹਾ ਦੀ ਹੈ?
2773 ਦੀ। ਜਦੋਂ ਮੈਂ ਇਹ ਰਜਿਸਟਰੀ ਕਰਵਾਈ ਸੀ, ਰਜਿਸਟਰੀ ਦੇ ਵਿੱਚ ਸਾਫ਼ ਦਿਖਦੀਆਂ ਵੀ ਪਾਥੀਆਂ ਪੱਥੀਆਂ ਵੀਆਂ 2010 ਦੀ। ਇਹ ਵਿਚਾਰੇ ਗਰੀਬ ਆਦਮੀ ਉੱਥੇ ਪਾਥੀਆਂ ਪੱਥਦੇ ਸਨ। ਇਹਨਾਂ ਦੀਆਂ ਪਾਥੀਆਂ ਹੁਣ ਤੱਕ ਵੀ ਪੱਥਦੇ ਪੱਥਦੇ ਜੱਦੇ ਹੀ 15 ਸਾਲ ਮੈਨੂੰ ਹੋ ਗਏ ਲਈ ਨੂੰ, 20-25 ਸਾਲ ਦੇ ਇਹਨਾਂ ਦਾ ਕਬਜ਼ਾ ਹੈ। ਇਹਨੇ ਕਬਜ਼ਾ ਪੁਲਿਸ ਨਾਲ ਮਿਲ ਕੇ ਹਟਾ ਕੇ ਪਰਾਂ ਮਾਰਿਆ। ਇਹਨੇ ਪਹਿਲਾਂ ਤਾਂ ਪਾਥੇ ਨੂੰ ਆਹ ਦੇਖੋ ਅੱਗ ਲਾਈ। ਇਹਦੀ ਸ਼ਿਕਾਇਤ ਅਸੀਂ ਮੋਰਿੰਡਾ ਥਾਣੇ ਨੂੰ ਕਰੀ। ਐਸਐਚਓ ਨੇ ਸਾਨੂੰ ਦੋਹਾਂ ਨੂੰ ਬੁਲਾਇਆ। ਬੁਲਾਉਣ ਤੇ ਬਾਅਦ ਪੜਤਾਲ ਕਰਾਈ ਗਈ ਉੱਥੇ। ਕਹਿੰਦਾ ਵੀ ਸਾਨੂੰ ਸਮਝ ਨਹੀਂ ਆ ਰਿਹਾ ਵੀ ਇਹ ਪਾਥੀਆਂ ਇਹਨਾਂ ਦੀਆਂ ਜਾਂ ਉਹਨਾਂ ਦੀਆਂ, ਵੀ ਇਹ ਪਾਥੀਆਂ ਨੂੰ ਅੱਗ ਜਗਦੇਵ ਸਿੰਘ ਬਿੱਟੂ ਵੱਲੋਂ ਕਿਹਾ ਗਿਆ ਕਿ ਇਹ ਪਾਥੀ ਨੂੰ ਅੱਗ ਮੈਂ ਲਾਈ ਨਹੀਂ, ਮੈਂ ਤਾਂ ਬੁਝਵਾਈ ਆ। ਲੇਕਿਨ ਉੱਥੇ ਗੋਲ ਮੋਲ ਜਿਹੇ ਜਵਾਬ ਦੇ ਕੇ ਐਸਐਚਓ ਨੇ ਆਪਣਾ ਖਹਿੜਾ ਛੁਡਾ ਲਿਆ। ਉਹਦੇ ਬਾਅਦ ਹੁਣ ਐ ਬਾਰ ਐਤਵਾਰ ਨੂੰ ਜਿੱਦਣ ਛੁੱਟੀ ਸੀ, ਉਸ ਦਿਨ ਅਸੀਂ 112 ਤੇ ਵੀ ਰਿੰਗ ਮਾਰੀ ਆ। 112 ਦੀ ਵੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕਰੀ, ਕੋਈ ਪੁਲਿਸ ਅਫਸਰ ਨਹੀਂ ਆਇਆ, ਨਾ ਸਾਨੂੰ ਪੁਲਿਸ ਦਾ ਕੋਈ ਮੋਰਿੰਡੇ ਤੋਂ ਫੋਨ ਆਇਆ। ਚਾਰ ਪੰਜ ਵਾਰ ਮੈਂ 112 ਤੇ ਕੰਪਲੇਂਟ ਕਰੀ ਵੀ ਉਹਨਾਂ ਨੇ ਕੰਡਾ ਤਾਰ ਲਾ ਲਈ ਸਾਡੇ ਪਾਥੀਆਂ ਤੇ ਗੋਹਾ ਲੋਕਾਂ ਨੂੰ ਚੁਕਾਤਾ, ਜਿਹਦੀਆਂ ਵੀਡੀਓ ਤੇ ਫੋਟੋਆਂ ਸਾਡੇ ਕੋਲ ਆ। ਜਗਦੇਵ ਸਿੰਘ ਬਿੱਟੂ ਮੋਰਿੰਡੇ ਦਾ ਪ੍ਰਧਾਨ ਹੋਣ ਦੇ ਨਾਤੇ ਇਹ ਸਰਕਾਰੀ ਜਗ੍ਹਾ ਪਰ ਨਜਾਇਜ਼ ਕਬਜ਼ਾ ਕਰ ਰਿਹਾ। ਜੇ ਅਗਰ ਕਰ ਇਹ ਜਗ੍ਹਾ ਸਰਕਾਰੀ ਨਾ ਨਿਕਲੀ, ਮੈਂ ਮੋਰਿੰਡੇ ਦੇ ਵਿੱਚ ਸਾਰਾ ਕੁਝ ਦਾਨ ਕਰਕੇ ਮੋਰਿੰਡੇ ਤੋਂ ਬਾਹਰ ਚਲੇ ਜਾਊਂਗਾ। ਲੱਠਾ ਪਟਵਾਰੀ ਨੂੰ ਬੁਲਾ ਕੇ ਮਿਣਤੀ ਕਰਾਵੇ। ਪਹਿਲਾਂ ਜਦੋਂ 2773 ਦੀ ਮਿਣਤੀ ਹੋਈ ਆ, ਉਹਦੇ ਵਿੱਚ ਸਾਫ਼ ਪਟਵਾਰੀ ਵੱਲੋਂ ਲਿਖਿਆ ਗਿਆ ਇਹ ਇਹ ਮੈਂ ਨਹੀਂ ਲਿਖਿਆ।
ਤੁਹਾਡਾ ਕਹਿਣਾ ਵੀ ਪ੍ਰਧਾਨ ਨੇ ਸਰਕਾਰੀ ਜਗ੍ਹਾ ਦੱਬੀ ਹੈ?
ਸਰਕਾਰੀ ਜਗ੍ਹਾ ਦੱਬੀ ਆ, ਬਿਲਕੁਲ ਸਰਕਾਰੀ ਆ ਉਹ। ਆਪਣੇ ਮੋਰਿੰਡੇ ਸ਼ਹਿਰ ਦੇ ਵਿੱਚ ਅੱਧੇ ਲੋਕਾਂ ਨੂੰ ਨਾ ਪਤਾ ਹੋਵੇ, 350 ਵਿੱਘਾ ਸਰਕਾਰੀ ਦੇਹ ਸਾਮਲਾਟ ਦਾ, ਜਿਹਦੀ ਫਰਦ ਵੀ ਮੇਰੇ ਕੋਲ ਮੌਜੂਦ ਆ। ਇਹ ਨਹੀਂ ਹੈਗਾ ਵੀ ਮੈਂ ਔਨ ਰਿਕਾਰਡ ਵੀ ਗੱਲ ਕਰ ਰਿਹਾ, ਕੱਲਾ ਕੱਲਾ ਪੇਜ, ਕੱਲਾ ਕੱਲਾ ਰਿਕਾਰਡ ਮੇਰੇ ਕੋਲ ਆ। ਇਹ ਹੁੰਦਾ ਕਿਆ ਏ, ਪਹਿਲਾਂ ਜਦੋਂ ਬੁੜਿਆਂ ਨੇ ਨਾ ਮਕਾਨ ਖਰੀਦਣੇ ਹੁੰਦੇ ਤੇ ਉਦੋਂ ਕਾਗਜ਼ਾਂ 'ਚ ਵੇਚ ਦਿੰਦੇ ਤੇ, ਉਹ ਲੱਠਾਂ ਦੇ ਨਾਂ, ਪਟਵਾਰੀਆਂ ਦੇ ਨਾਂ, ਲੋਕਾਂ ਦੇ ਨਾਂ ਬੋਲਦੇ ਰਹਿੰਦੇ ਤੇ ਵੀ ਚੱਲ ਇੰਤਕਾਲ ਨਹੀਂ ਕਰਾਇਆ। ਉਹ ਇੰਤਕਾਲ ਦੇ ਰੋਕਣ ਦੀ ਬਜਾਏ ਸਾਰੀ ਕਲੋਨੀ ਦੇ ਵਿੱਚ ਪਤਾ ਕਰ ਲਿੱਤਾ ਜਾਵੇ ਵੀ ਕਿਹਦੇ ਪਰ ਰਜਿਸਟਰੀਆਂ ਕਿਹਦੀਆਂ ਕਿਹਦੀਆਂ ਕਿਸ ਤਰ੍ਹਾਂ ਕਿਸ ਤਰ੍ਹਾਂ ਬਣੀਆਂ ਹੋਈਆਂ।
ਨਹੀਂ, ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਪੁਲਿਸ ਤੋਂ ਇਹ ਮੰਗ ਚਾਹੁੰਦੇ ਆ ਵੀ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ। ਜਦੋਂ ਪਾਥੀ ਨੂੰ ਅੱਗ ਲਾਈ, ਜਦੋਂ ਉਹਨਾਂ ਨੇ ਲੱਠੇ ਸਾਡਾ ਗੋਹਾ ਚੱਕ ਕੇ ਬਾਹਰ ਸੁੱਟਿਆ।
ਹੁਣ ਉਹਨਾਂ ਨੇ ਬਾਉਂਡਰੀ ਕਰ ਲਈ।
ਹੁਣ ਉਹਨਾਂ ਨੇ ਬਾਉਂਡਰੀ ਕਰ ਲਈ ਸਾਡੀ ਜਗ੍ਹਾ ਪਰ। ਉੱਥੇ 30-35 ਸਾਲ ਦਾ ਸਾਡਾ, 15 ਸਾਲ ਦਾ ਮੇਰਾ ਕਬਜ਼ਾ ਹੈ। ਮੇਰੇ ਤੋਂ ਪਹਿਲਾਂ 20-25 ਸਾਲ ਦਾ ਇਹਨਾਂ ਦਾ ਕਬਜ਼ਾ। ਉਹਨਾਂ ਨੇ ਚੱਕੇ ਆਪਣਾ ਕਾਨੂੰਨ ਆਪੇ ਵਰਤ ਕੇ SHO ਦੀ ਸ਼ਹਿ ਦੇ ਵਿੱਚ ਇਹ ਕੰਮ ਹੋਇਆ। SHO ਨੂੰ ਮੈਂ ਬਕਾਇਦਾ ਫੋਨ ਵੀ ਕਰਦਾ ਰਿਹਾ, ਨਾ ਉਹਨੇ ਮੇਰਾ ਫੋਨ ਅਟੈਂਡ ਕਰਿਆ, ਨਾ ਉਹਨੇ 112 ਦੀ ਕੋਈ ਵੀ ਜਵਾਬ ਦਿੱਤਾ। ਆਨਲਾਈਨ ਇਹ ਕੰਪਲੇਂਟਾਂ ਵੀ ਮੇਰੀਆਂ ਪਾਈਆਂ ਵੀਆਂ, ਉਹਦੇ ਵਿੱਚ ਵੀ ਉਹ ਖੁਰਦ-ਬੁਰਦੇ ਕਰੀ ਜਾਂਦਾ। ਜਦ ਕਿ ਇਹ ਸੱਚਾਈ ਆ ਵੀ ਇਹ ਜਿਹੜੀ ਹੈਗੀ ਆ ਸਰਕਾਰੀ ਜਗ੍ਹਾ ਹੈ। 2773 ਦਾ ਖੁਦ ਪਟਵਾਰੀ ਲਿਖ ਕੇ ਗਿਆ ਵਾ ਵੀ ਜੋ ਬਿੱਟੂ ਦਾ ਮਕਾਨ ਹੈ ਜਗਦੇਵ ਸਿੰਘ ਦਾ, ਉਹ 2773 ਦੇ ਖਸਰਾ ਨੰਬਰ 'ਚ ਮਲਕੀਤ ਨਹੀਂ ਹੈ, ਲੇਕਿਨ ਉਹ ਮਲਕੀਤ ਹੋਰ ਪਾਸੇ ਜਗ੍ਹਾ ਬੋਲਦੀ ਆ। ਪਟਵਾਰੀ ਦੱਸ ਕੇ ਗਿਆ ਵੀ 2773 ਇੱਧਰ ਆ। ਫੇਰ ਇਹ ਹਲੇ ਉਹ ਨਿਬੜਿਆ ਨਹੀਂ ਰੌਲਾ ਆ, ਨਵੇਂ ਸਿਰੇ ਤੋਂ 17 ਵਿਸਵੇ ਦੀ ਰਜਿਸਟਰੀ ਕਰਾ ਲਈ।
ਇਹ ਕੌਣ ਨੇ ਜੀ?
ਐਸੇ ਤਰ੍ਹਾਂ ਸਾਡੇ ਜਿਹੜੇ ਗਰਾਊਂਡ ਆ ਖਤਮ ਹੁੰਦੇ ਜਾ ਰਹੇ ਆ, ਐਸੇ ਤਰ੍ਹਾਂ ਸਾਡੀਆਂ ਸਰਕਾਰੀ ਜਗ੍ਹਾ ਖਤਮ ਹੁੰਦੀਆਂ ਜਾ ਰਹੀਆਂ। ਇਹ ਬੀਬੀਆਂ ਉਹ ਨੇ ਜਿਹੜੀਆਂ ਉੱਥੇ ਗੋਹਾ ਪੱਥਦੀਆਂ ਤੀਆਂ, ਇਹਨਾਂ ਦਾ ਬਕਾਇਦਾ ਗੋਹਾ ਉੱਥੇ ਤੋਂ ਚੁਕਾਇਆ ਗਿਆ, ਆਪਣੇ ਆਪ ਉਹਨਾਂ ਨੇ ਚੱਕਿਆ ਇਹਨਾਂ ਤੋਂ ਬਿਨਾਂ। ਜਦ ਕਿ ਜੇ ਅਗਰ ਕਰ ਉਹਨੂੰ ਇੰਨਾ ਸੀਗਾ ਤਾਂ SDM ਨੂੰ ਨਾਲ ਬੁਲਾਉਂਦਾ, ਤਹਿਸੀਲਦਾਰ ਨੂੰ ਨਾਲ ਬੁਲਾਉਂਦਾ, EO ਨੂੰ ਨਾਲ ਬੁਲਾਉਂਦਾ। ਉਹ ਅਫਸਰ ਕਰਦੇ ਕੀ ਆ? ਤਨਖਾਹ ਇਸੇ ਕੰਮ ਦੀ ਲੈਂਦੇ ਆ ਨਾ। ਲੇਕਿਨ ਉੱਥੇ ਕੋਈ ਨਹੀਂ ਆਇਆ। ਉਹਨਾਂ ਨੇ ਰਾਤ ਨੂੰ ਬਗਲ ਕਰਿਆ, ਕੰਡਾ ਤਾਰ ਲਾਈ, ਰਾਤ ਨੂੰ ਹੀ ਬੁਰਜੀਆਂ ਕੱਢੀਆਂ। ਇਹ ਬੀਬੀਆਂ ਦਾ ਵਿਚਾਰਾ 30-35 ਸਾਲ ਦਾ ਗੋਹਾ ਜਿਹੜਾ ਚੱਕ ਕੇ ਉਹਨਾਂ ਨੇ ਬਾਹਰ ਸੁੱਟਤਾ, ਜਿਹੜੀਆਂ ਸਾਡੇ ਕੋਲ ਫੋਟੋ ਵੀ ਪਈਆਂ। ਔਰ ਬਿੱਟੂ ਉੱਥੇ ਥਾਣੇ ਦੇ ਵਿੱਚ ਮੰਨਿਆ ਵੀ ਮੈਂ ਅੱਗ ਬੁਝਾਈ ਆ। ਜੇ ਉਹਨੇ ਅੱਗ ਬੁਝਾਈ ਹੁੰਦੀ ਤਾਂ ਹੁਣ ਕੰਡਾ ਤਾਰ ਤੇ ਉਹ ਕਿਸ ਤਰ੍ਹਾਂ ਲੱਗ ਗਈਆਂ? ਸਾਡੀ ਬੇਨਤੀ ਆ ਸਰਕਾਰ ਨੂੰ ਵੀ ਇਹਦੇ ਉੱਪਰ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਸੱਚਾਈ ਲੋਕਾਂ ਦੇ ਸਾਹਮਣੇ ਆ ਸਕੇ, ਗਾਹਾਂ ਨੂੰ ਕੋਈ ਸਰਕਾਰੀ ਜਗ੍ਹਾ ਨੂੰ ਹੱਥ ਨਾ ਪਾਵੇ।
ਹੋਈ ਹੈ ਜੀ?
ਹਾਂਜੀ।
ਕੀ ਗੱਲ ਹੈ ਜੀ? ਕੀ ਕਹਿਣਾ ਚਾਹੁੰਦੇ ਹੋ?
ਜਿੱਦਣ ਉਦਣ ਥਾਣੇਦਾਰ ਔਰ SHO ਆਏ ਤੇ ਜੀ, ਉਹਨਾਂ ਨੇ ਇਹੀ ਕਿਹਾ ਤਾ ਵੀ ਬਿੱਟੂ ਦੱਸ ਤੇਰਾ ਕਬਜ਼ਾ ਕਿੱਥੇ ਆ? ਉਹ ਕਹਿੰਦਾ ਵੀ ਇਹ ਜਗ੍ਹਾ ਮੇਰੀ ਆ।
ਅਸੀਂ ਉਹਨੂੰ ਕਿਹਾ ਵੀ ਜੀ ਇਹ ਇਹਦੀ ਨਹੀਂ ਹੈਗੀ, ਵੀ ਸਾਨੂੰ ਬਹੁਤ ਟਾਈਮ ਹੋ ਗਿਆ ਗੋਹਾ ਪੱਥਦਿਆਂ ਨੂੰ। ਉਸ ਤੋਂ ਬਾਅਦ ਲਾਲੇ ਨੇ ਖਰੀਦ ਲਈ। ਲਾਲਾ ਕਹਿੰਦਾ ਵੀ ਤੁਸੀਂ ਰੱਖੀ ਜਾਓ। ਫਿਰ ਉਹਨੇ ਕਿਹਾ ਵੀ ਜਗਦੇਵ ਸਿੰਘ, ਤੇਰੀ ਗਲਤ ਗੱਲ ਆ, ਵੀ ਤੁਹਾਡਾ ਕੋਈ ਪ੍ਰੂਫ ਨਹੀਂ ਇੱਥੇ ਹੈਗਾ। ਇਹਨਾਂ ਦਾ ਸਾਰਾ ਸਬੂਤ, ਪਾਥੀਆਂ ਨੂੰ ਅੱਗ ਲਾਈ ਵੀ ਵੀ ਦਿਖ ਰਹੀ, ਇਹਨਾਂ ਦੀਆਂ ਪਾਥੀਆਂ ਵੀ ਪਈਆਂ, ਇਹਨਾਂ ਦਾ ਗੋਹਾ ਵੀ ਪਿਆ। ਫਿਰ ਉਹ ਕਹਿਣ ਲੱਗਿਆ ਵੀ ਮੈਂ ਆਪਣਾ ਸਮਾਨ ਰੱਖ ਦਿੰਦਾ ਏ। ਫਿਰ ਥਾਣੇਦਾਰ ਨੇ ਔਰ ਐਸਐਚਓ ਨੇ ਕਿਹਾ ਵੀ ਤੂੰ ਗਲਤ ਉਹਦੇ 'ਚ ਫਸ ਜਾਊਗਾ ਜੇ ਤਾਂ ਆਪਣਾ ਸਮਾਨ ਰੱਖਿਆ। ਉਸ ਤੋਂ ਬਾਅਦ ਅਸੀਂ ਕਿੰਨੇ ਦਿਨ ਗੋਹਾ ਗੇਰਦੇ ਰਹੇ। ਹੁਣ ਉਹਨਾਂ ਨੇ 3-4 ਦਿਨ ਤੋਂ ਕੰਡਾ ਤਾਰ ਕੱਢ ਲਈ। ਕੱਲ ਸਾਡਾ ਗੋਹਾ ਸਾਰਾ ਚੁਕਵਾ ਕੇ ਉਹਨੇ ਆਸੇ-ਪਾਸੇ ਸਿੱਟਿਆ। ਫੋਟੋਆਂ ਖਿੱਚੀਆਂ ਵੀ ਹੈਗੀਆਂ ਏ। ਪਾਥੀਆਂ ਸਾਡੀਆਂ ਪਰਸੋਂ ਚੱਕ ਕੇ ਪਤਾ ਨਹੀਂ ਕਿੱਥੇ ਸਿੱਟੀਆਂ, ਕਿੱਥੇ ਨਹੀਂ।
ਕਿ ਜੋ ਇਹ ਜਗ੍ਹਾ 17.5 ਵਿਸਵੇ ਤਕਰੀਬਨ ਅਸੀਂ ਲੰਬੜਦਾਰਾਂ ਦੇ ਪਰਿਵਾਰ ਪਾਸੋਂ ਖਰੀਦੀ ਹੈ, ਛੇ ਹਿੱਸੇਦਾਰ ਆ ਉਹਦੇ, ਬਕਾਇਦਾ ਨੰਬਰੀ ਜ਼ਮੀਨ ਹੈ। ਨੰਬਰੀ ਜ਼ਮੀਨ ਤੋਂ ਬਾਅਦ ਇਹ ਸਾਡੇ ਨਾਲ ਝਗੜਾ ਕਰਦਾ ਰਹਿੰਦਾ ਹਮੇਸ਼ਾ ਹੀ। ਲਾਲਾ ਪਹਿਲਾਂ ਤੋਂ ਹੀ ਸਾਡੇ ਨਾਲ ਲੱਗਦਾ, ਲਾਗ ਡਾਟ ਕਰਦਾ। ਇਹਦੇ ਨਾਲ ਹੀ ਰਕੇਸ਼ ਕੁਮਾਰ ਬੱਗਾ ਤੇ ਅੰਮ੍ਰਿਤਪਾਲ ਖਟੜਾ ਤੇ ਔਰ ਰਜੇਸ਼ ਸਿਸੋਦੀਆ ਜੋ ਵੀ ਸਾਡੇ ਤੇ ਇਤਰਾਜ਼ ਲਾਉਂਦੇ ਆ, ਇਹ ਇਹਦੇ ਨਾਲ ਹਮੇਸ਼ਾ ਇਹਦਾ ਸਹਿਯੋਗ ਕਰਦੇ। ਜੋ ਕਿ ਜਗ੍ਹਾ ਦੇਖੋ ਜੀ, ਅਸੀਂ ਇਹ ਜਗ੍ਹਾ ਲਈ ਆ ਮੁੱਲ, ਸਾਰੀ ਬਕਾਇਦਾ ਰਜਿਸਟਰੀ ਇੱਕ ਨੰਬਰ 'ਚ ਹੋਈ ਵੀ ਆ। ਕਿ ਤਕਰੀਬਨ 6 ਮਹੀਨੇ ਸਾਡਾ ਐਡੀਐਮ ਸਾਹਿਬ ਦੇ ਕੇਸ ਚੱਲਿਆ। ਐਡੀਐਮ ਨੇ ਜਾਂਚ ਕਰਕੇ, ਪੜਤਾਲ ਕਰਕੇ ਇੰਤਕਾਲ ਸਾਡੇ ਨਾਂ ਚੜ੍ਹਿਆ। ਇੰਤਕਾਲ ਚੜ੍ਹਨ ਤੋਂ ਬਾਅਦ ਹੀ ਅਸੀਂ ਉੱਥੇ ਜੋ ਵੀ ਆਪਣੀ ਤਾਰ ਵਗੈਰਾ ਲਗਾਈ ਆ। ਇਹ ਸਾਰੇ ਦੇਖੋ, ਇੱਕ ਸਾਡਾ ਜਿਹੜਾ ਮਸਲਾ ਨਾ, ਅਸਲ ਮਸਲਾ ਤਾਂ ਹੈਗਾ ਪੋਲੀਟੀਕਲ। ਇਹ ਮੇਰੇ ਨਾਲ ਹਮੇਸ਼ਾ ਹੀ ਜਿੱਦ ਰੱਖਦੇ, ਜਿੱਦ ਰੱਖਦੇ, ਕਿਉਂਕਿ ਮੈਂ ਦੇਖੋ ਐਸਸੀ ਸਮਾਜ ਤੋਂ ਬਣਿਆ। ਮੈਨੂੰ ਇਹਨਾਂ ਨੂੰ ਪ੍ਰੋਬਲਮ ਇਹ ਆ ਵੀ ਇਹ ਬਣ ਕਿਵੇਂ ਗਿਆ ਹੈ। ਇਹਨਾਂ ਦੇ ਅਸਲ 'ਚ ਜਰਿਆ ਨਹੀਂ ਜਾਂਦਾ, ਇੱਕ ਗਰੀਬ ਪਰਿਵਾਰ 'ਚੋਂ ਪ੍ਰਧਾਨ ਕਿਵੇਂ ਬਣ ਗਿਆ। ਇਹ ਹਮੇਸ਼ਾ ਹੀ ਮੈਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਦੇਖੋ ਅਪੀਲ ਕਰਦਾ ਪੰਜਾਬ ਸਰਕਾਰ ਨੂੰ, ਡੀਸੀ ਸਾਹਿਬ ਨੂੰ ਵੀ ਜਾਂਚ ਕਰਕੇ ਜੋ ਇਹਨਾਂ ਨੇ ਮੇਰੇ ਵਿਰੁੱਧ ਐਪਲੀਕੇਸ਼ਨਾਂ ਦਿੰਦੇ ਰਹਿੰਦੇ ਹਮੇਸ਼ਾ ਹੀ, ਇਹਦੀ ਜਾਂਚ ਕਰਕੇ ਇਹਨੂੰ ਦਫ਼ਤਰ ਦਾਖਲ ਕਰਨਾ ਚਾਹੀਦਾ ਤੇ ਜੋ ਇਹ ਸ਼ਰਾਰਤੀ ਅਨਸਰ ਆ, ਇਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਆ।
ਪ੍ਰਧਾਨ ਜੀ, ਤੇ ਇੱਕ ਐਲੀਗੇਸ਼ਨ ਉਹ ਇਹ ਲਾਉਂਦੇ ਵੀ ਤੁਹਾਡੇ ਬੈਕ ਸਾਈਡ ਜਿਹੜੀ ਜਗ੍ਹਾ ਸੀ, ਉਹ ਇੱਕ ਟੋਭਾ ਸੀ, ਜਿਹਨੂੰ ਇਹ ਸਰਕਾਰੀ ਜਗ੍ਹਾ ਦੱਸੀ ਜਾਂਦੇ। ਕੀ ਉਹ ਸਰਕਾਰੀ ਸੀ ਜਗ੍ਹਾ ਜੀ, ਜਾਂ ਟੋਭਾ ਸੀ ਜਿਹੜਾ?
ਦੇਖੋ ਜੀ, ਉਹ ਸਰਕਾਰੀ ਜਗ੍ਹਾ ਕੋਈ ਨਹੀਂ। ਦੇਖੋ, ਪੁਰਾਣੀਆਂ ਪੁਰਾਤਨ ਹੀ ਪਾਣੀ ਗਿਰਦਾ ਹੁੰਦਾ ਸੀ, ਨੰਬਰੀ ਜਗ੍ਹਾ, ਸਾਰੀ ਜਾਂਚ ਹੋ ਚੁੱਕੀ ਹੈ, ਸਾਰਾ ਦੇਖ ਚੁੱਕੇ ਆ, ਨੰਬਰੀ ਜਗ੍ਹਾ। ਜਿਨ੍ਹਾਂ ਦੀ ਜਗ੍ਹਾ ਉਹਨਾਂ ਨੇ ਸੇਲ ਕਰਤੀ ਅੱਗੇ, ਉਹ ਸੇਲ ਕਰਨ ਤੋਂ ਬਾਅਦ ਹੀ ਅਸੀਂ ਲਈ ਆ। ਨੰਬਰੀ ਜਗ੍ਹਾ, ਉਹ ਰਿਕਾਰਡ ਆ ਬਕਾਇਦਾ ਉਹਦਾ ਸਰਕਾਰ 'ਚ, ਪੰਜਾਬ ਸਰਕਾਰ ਕੋਲ ਰਿਕਾਰਡ ਆ, ਰਿਕਾਰਡ ਦੇ ਉਹਦੀ ਨਹੀਂ ਵਿਕਦੀ ਕੋਈ ਚੀਜ਼।
ਹੁਣ ਕਿੰਨੀ ਜਗ੍ਹਾ ਪਿੱਛੇ ਬਚਦੀ ਹੈ ਉਹਨਾਂ ਦੀ, ਜਿਹਨਾਂ ਤੋਂ ਤੁਸੀਂ ਜਗ੍ਹਾ ਲਈ ਹੈ?
ਮੇਰਾ ਖਿਆਲ ਵੀ ਹਜੇ ਵੀ ਉਹਨਾਂ ਦਾ 1 ਵਿੱਘੇ ਦੇ ਕਰੀਬ ਬਚਦਾ, ਜੋ ਉਹਨਾਂ ਦੇ ਕਹਿਣ ਦੇ ਅਨੁਸਾਰ ਵੀ ਸਾਡਾ 1 ਵਿੱਘਾ। ਉਹਨਾਂ ਨੇ ਕਮੇਟੀ ਤੇ ਕੇਸ ਵੀ ਪਾਇਆ ਵਾ ਵੀ ਸਾਡੀ ਜਗ੍ਹਾ 'ਚ ਕਮੇਟੀ ਨੇ ਪਾਰਕ ਬਣਾ ਲਿਆ। ਕੇਸ ਬਕਾਇਦਾ ਚੱਲਦਾ, ਰੁਪਿੰਦਰ ਸਿੰਘ ਭਿਚਰੇ ਨੇ ਕੇਸ ਵੀ ਪਾਇਆ ਵਾ। ਉਹਨਾਂ ਦੇ ਹਜੇ ਵੀ ਮੇਰੇ ਖਿਆਲ ਤਕਰੀਬਨ 1 ਵਿੱਘੇ ਦੇ ਕਰੀਬ ਹੋਰ ਜਗ੍ਹਾ ਨਿਕਲਦੀ ਹੈ।
ਸਾਡੇ ਘਰ ਦੇ ਬੈਕ ਲੱਗਦੀ ਨਾ ਜਗ੍ਹਾ, 6.5 ਵਿਸਵੇ ਮੈਂ ਉਹ ਵੀ ਰੁਪਿੰਦਰ ਭਿਚਰੇ ਦੇ ਪਰਿਵਾਰ ਪਾਸੋਂ ਹੀ ਲਈ ਸੀ। ਇਹ ਹਮੇਸ਼ਾ ਉਹਦੀਆਂ ਵੀ ਸ਼ਿਕਾਇਤਾਂ ਬਲਵੀਰ ਸਿੰਘ ਲਾਲਾ ਕਰਦਾ ਰਹਿੰਦਾ ਸਮੇਂ-ਸਮੇਂ, ਉਹਦਾ ਸਮੇਂ-ਸਮੇਂ ਦੇ ਨਾਲ ਹੱਲ ਹੁੰਦਾ ਰਹਿੰਦਾ।
ਕੋਈ ਗੱਲ ਨਹੀਂ।
ਉਹ ਦਫ਼ਤਰ ਦਾਖਲ ਹੀ ਹੁੰਦੀ ਹੈ ਜੀ, ਐਵੇਂ ਨਜਾਇਜ਼ ਹੀ ਸ਼ਿਕਾਇਤਾਂ ਕਰਦਾ ਰਹਿੰਦਾ ਮੇਰੇ ਨਾਲ। ਇਹਦਾ ਦੇਖੋ, ਪਿੱਛੇ ਇੱਕ ਕੇਸ ਹੋਇਆ ਸਾਡੇ ਤੇ ਪਰਚਾ, ਇਹ ਮਤਲਬ ਸਮੈਕ ਪਕਾਉਣ ਵਾਲੇ ਬੰਦਿਆਂ ਨੂੰ ਅਸੀਂ ਉਹਨਾਂ ਪਰ ਪਰਚਾ ਕਰਵਾਇਆ, ਫੜਾ ਕੇ ਉਹਨਾਂ ਨੂੰ ਦੂਏ ਦਿਨ ਜ਼ਮਾਨਤ ਮਿਲ ਗਈ। ਜ਼ਮਾਨਤ ਮਿਲਣ ਤੋਂ ਬਾਅਦ ਉਹਦੇ ਸਾਡੇ 'ਤੇ ਫੇਰ ਅਟੈਕ ਕਰੇ ਸਾਡੇ ਘਰ ਤੇ। ਸਾਡੇ ਅਟੈਕ ਜਦੋਂ ਘਰ ਤੇ ਹੋਇਆ, ਸਾਡੇ ਪਰਿਵਾਰ ਦੇ ਬੰਦੇ ਵੀ ਜ਼ਖਮੀ ਹੋਏ। ਦੇਖੋ, ਸਾਡੇ ਨਾਲ ਉਹ ਪਰਿਵਾਰ ਨਾਲ ਮਾਰ ਕੁੱਟ ਕਰਕੇ ਚਲੇ ਗਏ, ਜਿਹਦਾ ਉਹਨਾਂ ਪਰ ਪਰਚਾ ਦਰਜ ਹੈ ਤੇ ਸਾਡੇ ਪਰ ਇਹਨੇ ਬਲਬੀਰ ਸਿੰਘ ਲਾਲੇ ਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਕ੍ਰਾਸ ਹੋ ਗਿਆ, ਜਿਹਦੀਆਂ ਸਾਡੀਆਂ ਜ਼ਮਾਨਤਾਂ ਹੋ ਚੁੱਕੀਆਂ। ਅੱਗੇ ਜੋ ਕਾਰਵਾਈ ਆ, ਉਹ ਜੋ ਸਾਨੂੰ ਮਤਲਬ ਹੋਊਗਾ ਉਹ ਦੇਖਾਂਗੇ।